ਪਿੰਡ ਸੱਦੋਵਾਲ ਦੀ ਸੰਪਰਕ ਸੜਕ ਜੋ ਲੰਬੇ ਸਮੇਂ ਤੋਂ ਅਣਦੇਖੀ ਦਾ ਸ਼ਿਕਾਰ ਸੀ, ਹੁਣ ਮਹਿਕਮਾ ਮੰਡੀ ਬੋਰਡ ਵੱਲੋਂ ਇਸ ਨੂੰ ਅਪਗ੍ਰੇਡ ਕਰਕੇ 18 ਫੁੱਟ ਕਰ ਦਿੱਤਾ ਹੈ, ਜੋ ਇਸ ਸਮੇਂ ਨਿਰਮਾਣ ਅਧੀਨ ਹੈ, ਜਿਸ ਨਾਲ ਇਲਾਕੇ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਚਲੀ ਆ ਰਹੀ ਮੰਗ ਪੂਰੀ ਹੋ ਗਈ ਹੈ। ਪਿੰਡ ਦੇ ਸਰਪੰਚ ਸੁਸ਼ਮਾ ਦੇਵੀ, ਸਾਬਕਾ ਸਰਪੰਚ ਸੁਰਜੀਤ ਸਿੰਘ, ਧਰਮ ਸਿੰਘ, ਸਰਦਾਰ ਸਿੰਘ, ਸ਼ਾਮ ਸਿੰਘ, ਜੋਧ ਸਿੰਘ, ਪਿੰਕੀ ਦੇਵੀ, ਕਿਰਨ ਦੇਵੀ, ਧਰਮ ਸਿੰਘ ਸਮੇਤ ਸਮੂਹ ਪਿੰਡ ਵਾਸੀਆਂ ਨੇ ਕਿਹਾ ਕਿ ਕਾਣਮਾ ਬੱਸੀ ਸੜਕ ਤੋਂ ਪਿੰਡ ਸੱਦੋਵਾਲ ਨੂੰ ਜਾਂਦੀ ਇਹ ਸੜਕ, ਜੋ ਕਿ ਲੰਬੇ ਸਮੇਂ ਤੋਂ ਛੋਟੀ ਅਤੇ ਤੰਗ ਸੜਕ ਸੀ, ਹੁਣ ਅਪਗ੍ਰੇਡ ਹੋ ਕੇ 18 ਫੁੱਟ ਚੌੜੀ ਹੋ ਗਈ ਹੈ, ਜਿਸ ਨਾਲ ਲੋਕਾਂ ਦੀ ਆਵਾਜਾਈ ਦੀ ਸਮੱਸਿਆ ਦਾ ਹੱਲ ਹੋ ਗਿਆ ਹੈ ਅਤੇ ਸੜਕ ਚੌੜੀ ਹੋਣ ਕਾਰਨ ਹੁੰਦੇ ਹਾਦਸੇ ਵੀ ਰੁਕਣਗੇ। ਉੱਥੇ ਪਿੰਡ ਦੀ ਨੁਹਾਰ ਵੀ ਇਸ ਸੜਕ ਦੇ ਚੌੜੇ ਹੋਣ ਨਾਲ ਬਦਲੀ ਹੈ। ਉਧਰ ਪਿੰਡ ਵਾਸੀਆਂ ਨੇ ਕਿਹਾ ਕਿ ਉਹ ਹਲਕਾ ਵਿਧਾਇਕ ਅਤੇ ਕੈਬਨਿਟ ਮੰਤਰੀ Lal Chand Kataruchak ਦੇ ਵੀ ਵਿਸ਼ੇਸ਼ ਤੌਰ ਤੇ ਧੰਨਵਾਦੀ ਹਨ, ਜਿਨ੍ਹਾਂ ਦੀਆਂ ਕੋਸ਼ਿਸ਼ਾਂ ਸਦਕਾ ਉਹਨਾਂ ਦੇ ਪਿੰਡ ਨੂੰ ਜਾਂਦੀ ਸੜਕ ਚੌੜੀ ਹੋਈ ਹੈ ਅਤੇ ਇਸ ਨਾਲ ਇਲਾਕੇ ਦੇ ਲੋਕਾਂ ਦੀ ਲੰਬੇ ਸਮੇਂ ਤੋਂ ਚਲੀ ਆ ਰਹੀ ਮੰਗ ਪੂਰੀ ਹੋਈ ਹੈ। ਆਓ ਦੇਖਦੇ ਹਾਂ Iravati News Punjab ਦੀ ਇੱਕ ਵਿਸ਼ੇਸ਼ ਰਿਪੋਰਟ।